ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੀਮੇ ਵਾਲੀ, ਡਿਸਟ੍ਰਿਕਟ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਵੀ ਫਿਰੋਜ਼ਪੁਰ ਪੈਂਦੀ ਆ। ਕੋਈ ਵੀਰ ਨੇ ਕੰਮ ਵਪਾਰ ਨਹੀਂ ਕਰਦੇ ਜੀ, ਘਰ ਦੇ ਪਸ਼ੂ ਆ, ਪਰ ਨਾਲ ਵੀਰ ਦਾ ਸ਼ੌਂਕ ਵੀ ਬੜਾ ਸੋਹਣਾ, ਬਹੁਤ ਚੰਗੀ ਚੰਗੀ ਕੁਆਲਿਟੀ ਦੇ, ਮਤਲਬ ਕਿ ਨੀਲੀ ਦੇ ਪਸ਼ੂ ਨਾਲ ਬਾਈਆਂ ਕੋਲ ਹੈਗੇ ਜੀ। ਤੇ ਅੱਜ ਕੋਈ ਸੇਲ ਵੀ ਪਸ਼ੂ ਹੈ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਸ਼ੁਰੂ ਕਰੀਏ।
ਹਾਂਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡੇ ਵੀ ਚੈਨਲ ਦਾ ਜੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੇ ਘਰੇ ਆਏ ਜੀ।
ਚਲੋ ਬਾਈ ਜੀ, ਪਹਿਲਾਂ ਤਾਂ ਤੁਹਾਡਾ ਫਾਰਮ ਵੇਖ ਕੇ ਬੜੀ ਖੁਸ਼ੀ ਹੋਈ ਆ, ਬੜਾ ਸੋਹਣਾ।
ਚਲੋ ਸ਼ੁਕਰ ਹੈ ਜੀ, ਮਹਾਰਾਜ ਦਾ ਦਿੱਤਾ ਜੀ ਸਾਰਾ ਕੁਝ, ਮਹਾਰਾਜ ਦਾ ਦਿੱਤਾ ਜੀ ਸਾਰਾ ਕੁਝ।
ਹਾਂਜੀ, ਆ ਬਾਜੀ ਬਸ।
ਹਾਂਜੀ
ਤੇ ਬਹੁਤ ਟਾਈਮ ਹੋ ਗਿਆ ਨੀਲੀ 'ਤੇ ਕੰਮ ਕਰਦੇ ਤੁਹਾਨੂੰ ਜੀ?
ਹਾਂਜੀ, ਨੀਲੀ ਦਾ ਕੰਮ ਕਰਦੇ ਨੂੰ ਵਾਹਵਾ ਟਾਈਮ ਹੋ ਗਿਆ ਜੀ।
ਠੀਕ, ਚਲੋ ਉਧਰ ਵੀ ਗੇੜਾ ਕੱਢਾਂਗੇ, ਵਿਖਾਵਾਂਗੇ।
ਹਾਂਜੀ ਹਾਂਜੀ, ਸਾਰੇ ਬੰਨੇ।
ਤੇ ਹੁਣ ਫਿਲਹਾਲ ਆਪਣੇ ਕੋਲ ਪਸ਼ੂ ਕਿੰਨੇ ਸੇਲ ਹੈ ਜੀ?
ਆਪਣੇ ਕੋਲ ਤਿੰਨ ਆ ਜੀ, ਦੋ ਝੋਟੀਆਂ ਜੀ, ਇੱਕ ਆਪਣੇ ਕੋਲ ਮਾਲੀ ਹੈ ਜੀ।
ਹਾਂਜੀ ਹਾਂਜੀ। ਅੱਛਾ, ਇੱਕ ਮਾਲੀ ਆ।
ਹਾਂਜੀ, ਇਹ ਬੱਲੂ 2 ਦਾ ਜੀ, ਨੱਥੂ ਵਾਲੇ ਗਰਬੀ ਦਾ।
ਠੀਕ ਆ।
ਹਾਂਜੀ, ਇਹਦੀ ਮਾਂ ਦਾ ਦੁੱਧ ਹੈਗਾ 16 ਕਿਲੋ, ਉਹਦੀ ਡੈਥ ਹੋ ਗਈ ਹੈ ਜੀ।
ਅੱਛਾ, ਮਾਂ ਦੀ ਡੈਥ ਹੋ ਗਈ ਆ।
ਹਾਂ, ਡੈਥ ਹੋ ਗਈ ਜੀ, ਫੋਟੋ ਹੈਗੀ, ਆਪਾਂ ਵਿਖਾ ਸਕਦੇ ਹਾਂ ਜੀ।
ਇਹ ਬੱਲੂ 2 ਦਾ ਬੱਚਾ।
ਹਾਂਜੀ, ਬੱਲੂ 2 ਦਾ ਬੱਚਾ ਜੀ।
ਠੀਕ ਆ। ਤੇ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਹਾਂਜੀ, ਇਹ ਮਸਾਂ ਹੀ 3 ਕੁ ਸਾਲ ਦੇ ਕਰੀਬ ਹੋਵੇਗਾ ਜੀ।
ਅੱਛਾ, 3 ਸਾਲ ਦੇ ਲਗਭਗ ਹੋ ਗਿਆ।
ਹਾਂਜੀ, 3 ਸਾਲ ਦੇ ਜੀ।
ਤੇ ਗਾਂਹ ਬੱਚੇ ਬੁੱਚੇ ਆਏ?
ਸਾਰਾ ਕੁਝ ਵੇਖ ਲਓ, ਬੱਚੇ ਬੁੱਚੇ ਆਏ ਜੀ, ਇੱਕ ਰਿਜ਼ਲਟ ਆਇਆ ਜੀ ਆਪਣੇ ਕੋਲੇ, ਸਾਰਾ ਕੁਝ ਇਹਦਾ ਟੈਸਟੀਕਲ ਵਿਖਾਓ ਪਿੱਛੋਂ।
ਆਏ। ਚਲੋ ਠੀਕ ਹੈ, ਠੀਕ ਹੈ, ਠੀਕ ਜੀ, ਵਿਖਾਣੇ।
ਹਾਂਜੀ, ਆਹੋ ਖੋਲੇ ਚੱਲ।
ਤੇ ਖੋਲੀ ਵੀਰ ਜੀ ਆਪਾਂ ਖੋਲ। ਇਹਦੀ ਮਾਂ ਦਾ ਦੁੱਧ ਫਿਰ ਬਾਈ ਜੀ ਕਿੰਨਾ ਸੀ?
16 ਕਿਲੋ ਜੀ।
16 ਕਿਲੋ ਸੀ।
ਹਾਂ, 16 ਕਿਲੋ ਜੀ, ਝੂਠ ਨਹੀਂ ਮਾਰਨਾ।
ਬਿਲਕੁਲ।
ਮਨਪ੍ਰੀਤ ਢੰਡੀਆਂ ਵਾਲਾ ਮੁੰਡਾ ਹੈਗਾ, ਨੀਲੀ ਰਾਵੀ ਦਾ ਕੰਮ ਕਰਦਾ ਗੋਰਾ, ਉਹਦੇ ਕੋਲ ਆਪਾਂ ਮੱਝ ਲਈ ਸੀਗੀ।
ਹਾਂਜੀ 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 ਹਾਂਜੀ। ਅੱਛਾ, ਠੀਕ ਆ।
ਹਾਂ, ਬਾਅਦ ਚ ਉਹਦਾ ਸੀਮਨ ਆਪ ਭਰਾਇਆ ਜੀ।
ਬਿਲਕੁਲ ਜੀ, ਬਿਲਕੁਲ।
ਉਹ ਗੇਟ ਬੰਦ ਕਰ ਦੇ।
ਤੇ ਤੋਰੋ ਵੀਰ ਜੀ।
ਹਾਂਜੀ, ਗਲੋਂ ਖੋਲ ਲੈਣ ਦੇ।
ਇਹ ਹੁਣ ਇਸ ਟਾਈਮ ਸੇਲ ਕਰਨ ਲੱਗੇ ਤੁਸੀਂ ਇਹਨੂੰ?
ਹਾਂ, ਸੇਲ ਕਰਦੇ ਨੇ। ਸਾਡੇ ਕੋਲ ਨਾ ਇੱਕ ਕੋਹੇ ਨੂਰ ਦਾ ਬੱਚਾ ਹੈਗਾ ਜੀ, ਅਸੀਂ ਉਹ ਰੱਖਣ ਲੱਗੇ ਆ ਜੀ ਹੁਣ।
ਅੱਛਾ, ਠੀਕ ਆ। ਇਹ ਰਹਿੰਦਾ ਖੁੱਲ੍ਹਾ ਹੀ ਲੱਗਦਾ ਮੈਂ ਸੁਣਾਣਾ ਜੀ।
ਹਾਂਜੀ, ਇਹ ਖੁੱਲਾ ਰਹਿੰਦਾ ਜੀ, ਤਾਂ ਥੋੜਾ ਜਿਹਾ ਪਰੇਸ਼ਾਨ ਥੋੜਾ ਵੱਧ ਕਰੇਗਾ।
ਬਿਲਕੁਲ ਬਿਲਕੁਲ।
ਹਾਂਜੀ, ਜ਼ਿਆਦਾ ਖੁੱਲਾ ਰਹਿੰਦਾ ਉੱਥੇ ਵਾੜੇ ਦੇ ਵਿੱਚ ਜੀ ਸਾਰਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਸੋਹਣਾ ਮਾਲੀ, ਬਹੁਤ ਸੋਹਣਾ।
ਹਾਂਜੀ,
ਇਹਦੀ ਪੂਛ ਟੁੱਟੀ ਬਾਈ ਜੀ ਕੋਈ ਵੈਸੀ ਆ?
ਆਹ ਪੂਛ ਨਾ ਛੋਟੇ ਬੱਚੇ ਦੇ ਹੁੰਦਿਆਂ ਸੀ ਉਦੋਂ ਆ ਗਈ ਸੀ ਪੈਰ ਥੱਲੇ ਜੀ।
ਹਾਂਜੀ ਹਾਂਜੀ।
ਪਸ਼ੂ ਜ਼ਿਆਦੇ ਹੋਣ ਕਾਰਨ ਹੀ ਅਸੀਂ ਵੇਚਣ ਲੱਗੇ ਆ ਜੀ। ਹੁਣ ਵੀ ਸਾਡੇ ਕੋਲ 5-6 ਮੱਝਾਂ ਸੂਈਆਂ ਹੋਈਆਂ ਜੀ।
ਠੀਕ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਉਦੋਂ ਫਿਰ ਬੱਚੇ ਬੁੱਚੇ ਮਗਰ ਸੀ ਕਦੇ ਕਦੇ, ਉਦੋਂ ਪੂਛ ਥੱਲੇ ਆ ਗਈ, ਟੁੱਟ ਗਈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇਹ ਸੇਲ ਆ ਜੀ, ਸੇਲ।
ਤੇ ਹੁਣ ਆਪ ਇਸ ਟਾਈਮ ਸੇਲ ਆ ਇਹ?
ਜੇ ਕੋਈ ਬੰਦਾ ਚਾਹਵਾਨ ਹੋਵੇ ਤੇ ਰੇਟ ਆਪਾਂ ਫੋਨ ਤੇ ਕਰ ਲਾਂਗੇ।
ਤੇ ਹਾਂਜੀ, ਨਹੀਂ ਸੋਹਣਾ, ਬਹੁਤ ਸੋਹਣਾ। ਕਰ ਲਿਆ ਮੈਂ ਰੇਟ, ਕਰ ਲਓ।
ਹਾਂਜੀ, ਮੈਂ ਨਾ ਫੋਨ ਤੇ ਕਰ ਲਾਂਗੇ ਫਿਰ ਵੀਰ ਕੋ ਹੋ ਜਾਂਦਾ ਜੀ।
ਫੋਨ ਤੇ ਵੀ ਕਰਨਾ ਹੀ ਹੈ, ਕਰ ਲਓ।
ਚਲੋ 1.5 ਲੱਖ ਰੁਪਈਆ ਜੀ।
1.5 ਲੱਖ ਰੁਪਏ। ਚਲੋ ਆ ਰਹੀ ਗੱਲ ਡੇਢ ਵਜੇ, ਬਾਕੀ ਮੌਕੇ ਕਰ ਦੋਗੇ ਮਾਨ।
ਹਾਂਜੀ, 1.5 ਲੱਖ ਰੁਪਈਆ। ਉਹੀ ਹੈ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ, ਜੇ ਕੋਈ ਵੀਰ ਭਰਾ ਘਰ ਰੱਖਣ ਵਾਸਤੇ ਆ ਗਿਆ, ਕੋਈ ਨਹੀਂ, ਉਹਦਾ ਮਾਨਤਾਨ ਉਸ ਤਰੀਕੇ ਦਾ ਹੀ ਕਰ ਦਾਂਗੇ।
ਹਾਂਜੀ ਹਾਂਜੀ। ਚਲੋ ਹੁਣ ਮਈਆਂ ਵਿਖਾਈਏ ਆਪਾਂ।
ਹਾਂਜੀ, ਮੱਝ ਵੇਖ ਲਓ ਜੀ, ਆਹ ਝੋਟੀ ਹੈ ਜੀ ਆਪਣੀ, ਪਹਿਲੇ ਸੂਏ ਸੂਈ ਹੈ ਜੀ ਇਹ।
ਤੇ ਅੱਛਾ ਜੀ, ਇਹ ਪਹਿਲਾ ਸੂਆ ਹੈ ਜੀ?
ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਠੀਕ ਆ।
ਇਹਦੀ ਮਾਂ ਦਾ ਦੁੱਧ ਹੈਗਾ ਜੀ 16-17 ਕਿਲੋ ਜੀ।
16-17 ਕਿਲੋ।
ਹਾਂਜੀ, ਆਪਣੇ ਕੋਲ ਹੀ ਇਹਦੀ ਮਾਂ ਜੀ।
ਵਾਹ ਜੀ ਵਾਹ। ਤੇ ਬਾਈ ਜੀ ਕਿੰਨਾ ਦੁੱਧ ਇਸ ਟਾਈਮ ਥੱਲੇ ਹੁਣ?
ਇਸ ਟਾਈਮ ਅਜੇ 9 ਕਿਲੋ, ਅਜੇ ਤਾਂ ਮੈਲੇ ਤੋਂ ਚੱਲੀ ਹੈ ਜੀ।
ਅੱਛਾ, ਮੈਲੇ ਚੱਲੀ ਆ ਜੀ।
ਹਾਂ, ਉਹ ਠੰਡੀ ਸੀਲ ਆ, ਕੋਈ ਚੱਕਰ ਨਹੀਂ ਹੈਗਾ ਜੀ, ਜਿਵੇਂ ਮਰਜ਼ੀ ਹੱਥ ਹੁੱਥ ਲਾਓ, ਕੋਈ ਚੱਕਰ ਹੀ ਲਾਓ, ਆਪੇ ਬੱਚੇ ਨੂੰ ਚੰਗਾਈ ਜਾਂਦੀ ਲੈ।
ਠੀਕ ਹੈ, ਠੀਕ ਹੈ। ਨਹੀਂ, ਇਹ ਟਾਈਮ ਕਿੰਨਾ ਹੋ ਗਿਆ ਸੂਈ ਇਹਨਾਂ ਨੂੰ?
ਅਜੇ 12-13 ਦਿਨ ਹੋਏ ਜੀ ਸੂਈ ਨੂੰ।
12-13 ਦਿਨ ਹੋ ਗਏ।
ਹਾਂਜੀ ਹਾਂਜੀ, ਦੋਨੋਂ ਇਹ ਦੰਦਾਂ 'ਚ ਹੀ ਹੈ ਥੋੜਾ ਜਿਹਾ ਬੰਦ ਖੋਲ।
ਠੀਕ ਹੈ। 9 ਕਿਲੋ ਦੁੱਧ ਹੈਗਾ। ਇਹ ਦੰਦਾਂ ਜਾਊ ਝੋਟੀ? ਮਾੜਾ ਖੋਲੋ ਵੀਰ ਜੀ, ਮਾੜਾ ਖੋਲਾ ਲੈਂਦੇ ਮੁੱਕਣੀ।
ਹਾਂਜੀ,
ਇੱਕ ਮਿੰਟ, ਹੌਲੀ ਹੌਲੀ ਹੌਲੀ।
ਧਿਆਨ।
ਥੋੜਾ ਜਿਹਾ ਗੁੱਸਾ ਮਨਾਉਂਦੀਆਂ।
ਮੁਸ਼ਕਲ ਜਿਹਾ। ਰਹਿਣ ਦਿਓ, ਰਹਿਣ ਦਿਓ। ਇਹ ਵੀ ਖੋਲੋ ਫਿਰ।
ਆਹੋ ਔਖਾ। ਇਹ ਜ਼ਿਆਦਾ ਵੀਰੇ ਖੁੱਲੀਆਂ ਰਹਿੰਦੀਆਂ ਨਾ ਵਾੜੇ ਦੇ ਵਿੱਚ, ਤਾਂ ਕਰਕੇ ਜੀ।
ਤਾਂ ਹੀ ਆ। ਇਹਨੂੰ ਕਢਾਓ ਕਿਹੜਾ ਮਾੜਾ ਜਿਹਾ।
ਹਾਂਜੀ।
ਲਓ ਜੀ, ਪਹਿਲਾ ਸੂਆ ਝੋਟੀ ਆ ਤੇ ਸੋਹਣੀ ਝੋਟੀ ਤੇ ਵੱਡੀ ਝੋਟੀ ਬਾਈ ਜੀ, ਇਹਦੇ ਰਿਕਾਰਡ ਬਾਰੇ ਨਹੀਂ ਪਤਾ ਆਪਾਂ ਨੂੰ?
ਰਿਕਾਰਡ ਉਹੀ ਮਾਂ ਦੀ ਆਪਣੇ ਕੋਲ ਹੀ ਆ ਜੀ।
ਤੇ ਇਹ ਇਹਦੇ ਪਿਓ ਦਾ?
ਪਿਓ ਇਹ ਵੀਰ ਜੀ ਹਰਿਆਣੇ ਮੱਝ ਲਿਆਂਦੀ ਸੀ ਆਪਾਂ, ਉਹਦੇ ਮਗਰ ਹੀ ਆਈ ਸੀ ਜੀ ਉਦੋਂ।
ਅੱਛਾ ਅੱਛਾ, ਉਹਦੇ ਮਗਰ ਹੀ ਆਈ ਸੀ।
ਹਾਂਜੀ, ਉਹ ਆਪਣੇ ਕੋਲ ਮੱਝ ਹੈਗੀ ਹੈ ਜੀ ਆਪਣੇ ਕੋਲ।
ਠੀਕ ਠੀਕ, ਐ ਚਵਾਈ ਚੂ ਵਧੀਆ।
ਸਾਫ ਸੁਥਰੀ ਜੀ ਬਿਲਕੁਲ ਚਵਾਈ ਵੇਖੋ, ਥਣ ਥੁਣ ਕਿੱਡਾ ਸੋਹਣਾ ਲੱਗਾ ਜੀ, ਬਿਲਕੁਲ ਛੋਟਾ ਛੋਟਾ ਥਣ ਲੱਗਾ ਜੀ।
ਠੀਕ ਆ, ਇਹ ਲੈ ਲੈ ਚਲੋ ਫਿਰ।
ਹਾਂਜੀ।
ਤੇ ਕੱਟਾ ਕੱਟੀ ਆ ਗਈ?
ਇਹਦੇ ਮਗਰ ਕੱਟੀ ਆ ਜੀ ਉਹ ਵੇਖੋ।
ਇਹ ਆਪਣੇ ਮਾਲੀ ਦੀ ਆ?
ਹਾਂਜੀ, ਇਹ ਵੈਸੇ ਇਹਨੂੰ ਟੀਕਾ ਭਰਾਇਆ ਸੀਗਾ ਜੀ ਇਹ।
ਅੱਛਾ, ਟੀਕਾ ਭਰਾਇਆ ਸੀ।
ਆਹ ਉਹ ਦੂਜੀ ਆ ਜੀ ਜਿਹੜੀ ਆਪਣੇ ਮਾਲੀ ਦੀ ਜੀ।
ਠੀਕ ਆ, ਬੰਦ ਵੀਰੇ, ਬੰਦ ਬੰਦ। ਇਹਦੀ ਬਾਈ ਜੀ
ਆਏ ਤਾਂ ਵੀਰ ਜੀ ਮੈਲੇ ਮੂਲੇ ਤੇ ਚਾਲੂ ਹੋਈ ਆ, ਤੁਹਾਨੂੰ ਪਤਾ 20-25 ਦਿਨਾਂ ਚ ਆਉਂਦਾ ਪਸ਼ੂ, ਵਿਗੜਦਾ ਵੀ ਥੋੜਾ ਟਾਈਮ ਲਾਉਂਦਾ ਜੀ।
ਮੇਰੇ ਕੋਲ ਆ। ਨਹੀਂ, ਚੰਗੀ ਝੋਟੀ ਆ, ਬਹੁਤ ਸੋਹਣੀ ਝੋਟੀ, ਰਿਕਾਰਡ ਵਾਲੀ ਆ, ਨਸਲ ਆ ਪੂਰੀ ਝੋਟੀ ਦੇ ਜੀ।
ਹਾਂਜੀ ਹਾਂਜੀ।
ਚਲੋ, ਇਹਦੀ ਫਿਰ ਕੀ ਮਰੀ ਜੀ ਇਹਦੀ?
ਇਹ ਤਾਂ ਆਹ ਇਕੱਠਾ ਕਰ ਲੈਣੇ ਦੋਵਾਂ ਝੋਟੀਆਂ ਦਾ ਮੁੱਲ, ਇਕੱਠਾ ਕਰ ਲੈਣੇ, ਦੋਵਾਂ ਜੋੜੇ ਦਾ ਹੀ ਕਰ ਲੈਣੇ ਜੀ।
ਅੱਛਾ, ਇਕੱਠੇ ਕਰੋ। ਆ ਜਾਓ। ਠੀਕ, ਇਹ ਇਹਨੂੰ ਬੰਦ ਹੋ ਜੀ, ਬੰਦ। ਇਹ ਵੀ ਪਹਿਲਾ ਸੂਆ ਜੀ?
ਇਹ ਵੀ ਪਹਿਲਾ ਸੂਆ ਜੀ। ਇਹ ਰਾਜਸਥਾਨ ਵਾਲੇ ਭੀਮ ਦੀ ਆ ਜੀ।
ਅੱਛਾ, ਰਾਜਸਥਾਨ ਵਾਲੇ ਭੀਮ ਦੀ ਇਹ।
ਹਾਂਜੀ, ਉਹਦੀ ਆ ਭੀਮ ਦੀ। ਇਸ ਟਾਈਮ ਥੱਲੇ 11-12 ਕਿਲੋ ਦੁੱਧ ਤਿਆਰ ਹੋ ਗਿਆ ਜੀ।
ਇਸ ਟਾਈਮ ਹੋ ਗਿਆ। ਇਹਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹ ਕੱਚੀਆਂ ਸੂਈਆਂ ਜੀ, ਉਹ 13-14 ਦਿਨ ਹੋਏ ਸੂਈ ਨੂੰ।
ਅੱਛਾ, ਇਹ ਵੀ ਖੋਲੋ ਵੀਰੇ।
ਹਾਂਜੀ
ਮੈਂ ਵੀ ਦੰਦਾਂ 'ਚ ਹੀ ਹੋਣੀ ਝੋਟੀ।
ਹਾਂਜੀ, ਉਦਾਂ ਹੀ ਆ, ਮਤਲਬ ਸਾਡੇ ਫਿਰ ਹੋਣ ਕਰਕੇ, ਮਾਲੀ ਘਰੇ ਹੋਣ ਕਰਕੇ ਫਿਰ ਬਹਿ ਗਿਆ ਫਿਰ ਸੂਤ ਤੇ ਫਿਰ ਅਸੀਂ ਉਦੋਂ ਟੀਕਾ ਟੂਕਾ ਭਰਾਤਾ ਜੀ ਇਹਨੂੰ।
ਆ ਨਹੀਂ, ਬਿਲਕੁਲ ਬਹੁਤ ਹਾਂ। ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਆ ਜਾਓ ਜੀ ਇੱਧਰ। ਹੁਣ ਇਸ ਟਾਈਮ ਹੈਗਾ 11 ਰੇਟ ਹੈ ਨਾ ਜੀ?
ਹਾਂਜੀ,
ਨਹੀਂ, ਠੀਕ ਹੈ।
11-12 ਲੀਟਰ ਹੈਗਾ ਜੀ ਇਸ ਟਾਈਮ।
ਬਿਲਕੁਲ ਜੀ, ਬਿਲਕੁਲ। ਆ ਜਾਓ ਵੀਰੇ, ਆ ਜਾਓ। ਕੱਟੀ ਇਹਦੇ ਮਗਰ ਵੀ?
ਇਹਦੇ ਮਗਰ ਵੀ ਕੱਟੀ ਵੀਰ ਜੀ, ਟੀਕਾ ਹੀ ਲਵਾਇਆ ਸੀ ਇਹ ਵੀ।
ਇਹਨੂੰ ਵੀ ਠੀਕ ਹੈ। ਬੰਦ ਹੋ।
ਇਹਦੀ ਕੱਟੀ ਵੀ ਜੈਡ ਬਲੈਕ ਹੀ ਆ, ਬਸ ਥੋੜੀ ਜਿਹੀ ਪੂਛ ਹੀ ਹੈ।
ਜੈਡ ਬਲੈਕ ਹੀ ਹੈ।
ਹਾਂਜੀ, ਜੈਡ ਬਲੈਕ ਹੀ ਹੈਗੀ।
ਤੇ ਬਾਈ ਜੀ ਹੁਣ ਦੱਸੋ।
ਇਹ ਦੋਵਾਂ ਦਾ ਸੰਦੀਪ ਵੀਰੇ 2.5 ਲੱਖ ਰੁਪਈਆ ਜੀ।
ਦੋਵਾਂ 2.5 ਲੱਖ ਰੁਪਈਆ।
2.5 ਲੱਖ ਰੁਪਈਆ ਬਿਲਕੁਲ ਜਾਇਜ਼ ਜੀ ਆਪਾਂ ਮੰਗਦੇ ਜੀ। ਮੈਂ ਵੈਸੇ ਜੰਮੂ ਮੇਰੇ ਸੱਜਣ ਆਏ ਸੀ, ਮੈਂ ਉਹਨਾਂ ਨੂੰ ਗਾਵਾਂ ਤੋਂ ਆਉਂਦਾ ਰਿਹਾ ਜੀ, ਨਾਲ ਗਏ ਮਸ਼ੀਨ ਵੀ ਲੈ ਕੇ ਜਾਂਦਾ ਰਿਹਾ।
ਹਾਂਜੀ। ਅੱਛਾ, ਠੀਕ ਹੈ।
ਬਾਜ਼ਾਰ ਬੜਾ ਤੇਜ਼ ਹੈ ਜੀ ਬਾਹਰ, ਲੋਕੀ ਇੰਨੇ ਦੀਆਂ ਝੋਟੀਆਂ ਦਾ ਸਾਨੂੰ 1.5-1.5 ਲੱਖ ਰੁਪਈਆ ਮੰਗੀ ਜਾਂਦੇ।
ਤੇ ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ, ਉਹ ਕੱਲੀ ਕੱਲੀ ਵੀ ਲਵੇ ਕੋਈ ਚੱਕਰ ਨਹੀਂ, ਦੇ ਦਾਂਗੇ ਜੀ।
ਜੇ ਕੋਈ ਕੱਲੀ ਕੱਲੀ ਲਵੇ? ਉਹ ਤਰ੍ਹਾਂ ਵਿੱਚ ਹਿੱਸਾ ਵੰਡਾ ਦਿਓ।
ਉਹ ਕਰ ਲਾਂਗੇ ਜੀ ਆਪਾਂ ਵਾਧਾ ਘਾਟਾ, ਕੋਈ ਚੱਕਰ ਨਹੀਂ ਜੀ।
ਚਲੋ ਆ ਜਾਓ ਫਿਰ, ਹੁਣ ਬਾਹਰ ਨੂੰ ਚੱਲੀਏ ਆਪਾਂ।
ਹਾਂਜੀ, ਆ ਜਾਓ, ਬਾਹਰਲੇ ਪਸ਼ੂ ਨੂੰ ਵਿਖਾ ਦਿਓ।
ਹਾਂ, ਤੇ ਬਾਹਰ ਬਾਈ ਜੀ ਹੁਣ ਕਿੰਨੇ ਆਪਣੇ ਕੋਲ ਸਾਰੇ ਟੋਟਲ ਪਸ਼ੂ?
ਇਹਨਾਂ ਟੋਟਲ ਪਸ਼ੂ ਸਾਰੇ 25-30 ਹੈਗੇ ਜੀ।
25-30 ਹੈਗੇ ਆ।
ਹਾਂਜੀ, ਪਸ਼ੂ ਥੋੜੇ ਜ਼ਿਆਦੇ ਹੋਣ ਕਾਰਨ ਹੀ ਆਪਾਂ ਸੇਲ ਕਰਨ ਦਾ ਝੋਟੀਆਂ ਨੇ, ਤੇ ਪਹਿਲਾਂ ਝੋਟੀਆਂ ਕਿੱਥੇ ਕੋਈ ਸੇਲ ਕਰਦਾ ਜੀ।
ਬਿਲਕੁਲ ਜੀ, ਬਿਲਕੁਲ।
ਆਹ ਆਪਣਾ ਹੈਗਾ ਜੀ ਬੱਚਾ ਇੱਕ, ਆਹ ਮਾਲੀ ਦਾ ਬੱਚਾ ਜੀ ਇੱਕ।
ਜ਼ਿਆਦਾ। ਹਾਂਜੀ। ਅੱਛਾ, ਆ ਆਪਣੇ ਮਾਲੀ ਦਾ ਬੱਚਾ। ਠੀਕ ਆ।
ਹਾਂਜੀ, ਕੱਟੀ ਆ ਗਈ ਜੀ।
ਕੱਟੀ ਕੱਟੀ ਆ ਗਿਆ ਨਾ ਜੀ। ਹੂੰ, ਬਿਲਕੁਲ। ਤੇ ਬਾਈ ਜੀ ਕਿੰਨੀਆਂ ਇਹ ਟੋਟਲ ਇਹ ਮਈਆਂ? ਅੰਦਰ ਹੀ ਬੜੀਏ।
ਮਈਆਂ ਵਾਹਵਾ। ਹਾਂਜੀ, ਆ ਜਾਓ, ਵਿੱਚ ਹੀ ਆ ਜਾਓ ਜੀ।
ਲੈ ਜੀ, ਸਾਰਾ ਵਿੱਚ ਹੀ ਮਿਕਸ ਹੀ ਕਰੀ ਬੈਠੇ ਗੇ ਹੁਣ।
ਹਾਂਜੀ, ਉਹ ਫਿਰ ਆਏ ਨਾ, ਆ ਜਾਓ ਵਿੱਚ ਹੀ।
ਆ ਜਾ।
ਆਹ ਤਾਂ ਨਸ਼ੀਦ ਵਾਲੇ ਦੀ ਜੀ।
ਅੱਛਾ, ਬਾਬਰਵੰਦ ਦੀ।
ਬਾਬਰ ਵੰਨ ਦੀ।
ਅੱਛਾ, ਬਾਬਰਵੰਦ ਦੀ।
ਇਹ ਬਾਬਰ ਵੰਨ ਦੀ ਹੈ ਜੀ।
ਇਹ ਹੁਣ ਆਪਣਾ ਕਿੰਨਵਾਂ ਸੂਆ ਜੀ ਇਹ?
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ।
ਮਾੜਾ ਕੱਢੋ ਉਧਰ।
13 ਕਿਲੋ ਦੁੱਧ ਦਿੱਤਾ ਜੀ ਇਹਨੇ। ਲੋਕਾਂ ਦੇ ਸੀ ਕਿ ਬਾਬਰ ਵੰਨ ਦੀ ਝੋਟੀ ਮਿੱਠੀ ਨਹੀਂ ਜੀ, ਐਦਾਂ ਉਦਾਂ, ਬਹੁਤ ਮਿੱਠੀ ਝੋਟੀ ਹੈ।
ਹਾਂ ਹਾਂ ਨਹੀਂ, ਬਹੁਤ ਸੋਹਣਾ ਰਿਜ਼ਲਟ ਸੀ ਸਾਡੇ ਇਲਾਕੇ ਦੇ ਮਾਲੀ ਦੀ। ਅੱਛਾ, ਇਹ ਹੁਣ ਦੂਜਾ ਸੂਣੀ ਹੈ ਜੀ ਹੁਣ?
ਹਾਂਜੀ, ਅਜੇ ਗੱਭਣ ਹੈ ਜੀ ਹੁਣ। ਅਜੇ ਵੀ ਦਿੰਦੀ ਹੈ 10 ਕਿਲੋ ਦੁੱਧ ਆਪਣੇ ਕੋਲ ਜੀ।
ਅੱਛਾ ਜੀ, ਠੀਕ ਹੈ। ਇਹ ਬਾਬਰਵੰਦ ਦੀ ਹੈ ਮਤਲਬ ਹੈ ਜੀ।
ਹਾਂਜੀ।
ਇਹ ਮੇਰਾ ਖੀਰੀ ਸੂਪੀ ਹੋਣੀ ਤੁਸੀਂ।
ਹਾਂ, ਅਖੀਰੀ ਸੂਪੀ ਸੀ। ਆਹ ਆਪਣੇ ਕੋਲ ਕੋਹੇ ਨੂਰ ਦਾ ਜੀ।
ਠੀਕ ਹੈ। ਅੱਛਾ,
ਹੁਣ ਆਪਾਂ ਆਹ ਮਾਲੀ ਤਿਆਰ ਕਰ ਰਹੇ ਆ ਜੀ। ਇਹਦੀ ਮਾਂ ਦਾ ਦੁੱਧ ਹੈਗਾ 18 ਕਿਲੋ।
ਠੀਕ ਆ। ਇਹ ਕੋਹੇ ਨੂਰ ਦਾ। ਇਹਦੀ ਮਾਂ ਹੈਗੀ ਕਿ ਵੇਚਦੀ?
ਇਹ ਕੋਹੇ ਨੂਰ ਦਾ। ਮਾਂ ਉਹ ਪਿੱਛੇ ਖੜੀ ਜੀ, ਦੂਜੇ ਗਾਂ ਵਾਲੇ 'ਚ ਛੱਡੀ ਹੋਈ।
ਮਾਂ ਵੀ ਵਿਖਾਨੇ ਜੀ, ਆ ਜਾਓ।
ਹਾਂਜੀ, ਉਹ ਜਿਹੜੀਆਂ ਝੋਟੀਆਂ ਆਪਾਂ ਸੇਲ ਕਰਨੀਆਂ ਜੀ, ਉਹਨਾਂ ਦੀ ਮਾਂ ਵਿਖਾਉਣੇ ਆ ਜੀ।
ਹਾਂਜੀ ਹਾਂਜੀ, ਠੀਕ ਹੈ। ਅੱਛਾ, ਉਹ ਦੋਵੇਂ ਭੈਣਾਂ ਹੀ ਨੇ ਫਿਰ ਉਹ?
ਹਾਂਜੀ, ਉਹ ਬਸ ਹੈਗੀਆਂ ਅਲੱਗ-ਅਲੱਗ ਝੋਟੀਆਂ ਦੀਆਂ ਜੀ।
ਠੀਕ, ਆਹ ਹੋਣੀ ਮਾਂ ਹੈ ਜੀ।
ਇੱਕ ਦੀ ਆਹ ਮਾਂ ਜੀ ਭੀਮ ਵਾਲੇ ਦੀ,
ਹਾਂਜੀ, ਠੀਕ ਆ। ਅੱਛਾ, ਭੀਮ ਦੀ ਆਹ ਮਾਂ ਵਾ।
ਜਿਹੜੀ ਭੀਮ ਦੀ ਕੱਟੀ ਆ ਨਾ ਜੀ, ਉਹਦੀ ਮਾਂ ਜੀ ਇਹ।
ਹਾਂਜੀ ਹਾਂਜੀ, ਠੀਕ ਆ।
ਇਹ ਅਜੇ ਵੀ ਇਹਨਾਂ ਕੋਲੇ 10-10 ਲੀਟਰ ਦੁੱਧ ਅਜੇ ਕਿਲੋ ਤਿਆਰ ਆ ਜੀ।
ਅੱਛਾ, ਮਤਲਬ
ਹਾਂ, 8-8 9-9 ਮਹੀਨੇ ਹੋ ਗਏ ਸੂਈਆਂ ਨੂੰ, 10-10 6-6 ਕਿਲੋ, 6 ਮਹੀਨੇ ਦੀਆਂ ਗਾਂ ਗੱਭਣਾਂ ਜੀ।
ਵਾਹ ਜੀ ਵਾਹ, ਤੇ ਮਈਆਂ ਬਹੁਤ। ਤੇ ਬਾਈ ਆ ਮੈਂ ਇੱਥੇ ਦੁੱਧ ਕਿੰਨਾ ਆਹ ਵਾਲੀ ਦੇ?
ਕਿਹੜੀ ਥੱਲੇ ਜੀ? ਉਹ 15-16 ਕਿਲੋ ਸਾਰੀਆਂ ਹੀ ਜੀ ਆਪਣੀਆਂ ਮੱਝਾਂ।
ਠੀਕ ਆ।
ਆਹ ਜਿਹੜੀ ਜਾਰੀ ਚੂਰ ਕੁੰਡੀ ਹੈ ਜੀ।
ਮਤਲਬ ਅੱਛਾ, ਇਹ ਉਹਦੀ ਹੈ ਨਾ ਜੀ?
ਹਾਂਜੀ, ਜਿਹੜੀ ਝੋਟੀ ਆਪਾਂ ਸੇਲ ਕਰਨੀ, ਜਿਹੜੀ ਉੱਥੋਂ ਲਿਆਂਦੀ ਹੈ ਜੀ ਹਰਿਆਣੇ ਤੋਂ, ਸਾਰੀ ਰਾਜਸਥਾਨ ਨਿਕਲ ਜਾਂਦਾ ਜੀ ਮੂੰਹ।
ਠੀਕ, ਇਹ ਜਿਹੜੀ, ਠੀਕ, ਇਹ ਜਿਹੜੀ ਰਾਜਸਥਾਨ ਦਵਾਈ ਨਾਲ ਆਈ ਆ, ਹਰਿਆਣੇ ਤੋਂ। ਇਹਦੇ ਸਾਹ ਦੁੱਧ ਫਿਰ ਕਿੰਨਾ ਹੋਇਆ ਜੀ?
ਇਹਦੇ ਥੱਲੇ ਅਜੇ ਵੀ 10 ਕਿਲੋ ਦੁੱਧ ਹੈਗਾ ਜੀ।
ਗੱਭਣ ਕਿੰਨੇ ਟਾਈਮ ਦੀ ਆ?
ਇਹ 6-7 ਮਹੀਨਿਆਂ ਦੀ ਗੱਭਣ ਆ ਜੀ।
ਤੇ ਬਾਈ ਫਿਰ ਸੱਜਣ ਨੇ ਕਿੰਨੇ ਕੀਤੇ ਨੇ?
ਸੱਜਾਂ ਦਾ ਕਈ ਜੀ 15 16 18 ਕਿਲੋ ਤੱਕ ਵੀ ਪਹੁੰਚ ਜਾਂਦੀ ਰਹੀ ਜੀ।
ਅੱਛਾ ਜੀ, ਤੇ ਮਈਆਂ ਚੰਗੀਆਂ।
ਹਾਂਜੀ, 16 ਕਿਲੋ ਤਾਂ ਆਰਾਮ ਨਾਲ ਦਿੱਤੀ ਗਈ ਜੀ।
ਤੇ ਬਈ ਕਿੱਥੇ ਲੁਕੇ ਬੈਠੇ ਤੁਸੀਂ ਤਾਂ? ਮਈਆਂ ਬੜੀਆਂ ਚੰਗੀਆਂ ਰੱਖੀ ਨੀਲੀ ਦਾ।
ਨਹੀਂ, ਮੱਝਾਂ ਸਾਰੀਆਂ ਚੰਗੀਆਂ ਜੀ।
ਹਾਂਜੀ,
ਆ ਵੀ ਆਪਣੀ 18 17 18 ਕਿਲੋ ਦੁੱਧ ਦਿੰਦੀ ਜੀ ਆ ਮੱਝ।
ਅੱਛਾ, ਆਹ ਵਾਲੀ ਹੈ ਜੀ।
ਸਾਰੀਆਂ ਠੰਡੀਆਂ ਮੱਝਾਂ ਜੀ, ਇਹ ਸੂਣ ਵਾਲੀ ਜੀ ਹੁਣ।
ਇਹ ਗੱਭਣ ਹੈ ਆਪਣੇ ਮਾਲੀ ਦੇ ਗੱਭਣ ਸਾਰੀਆਂ ਇਹ?
ਸਾਰੀਆਂ ਸਾਰੀਆਂ ਜੀ, ਹੁਣ ਗਾਂ ਆਪਣੇ ਮਾਲੀ ਤੋਂ ਗੱਭਣ ਜੀ।
ਠੀਕ ਹੈ, ਠੀਕ ਹੈ। ਤੇ ਜਿਹੜੇ ਉਹ ਮੱਝ ਫਿਰਦੇ ਉਹਨੂੰ ਲਿਆਓਗੇ ਇੱਥੇ ਅੰਦਰ ਨੂੰ?
ਇੱਥੇ ਮਾਰ ਲਓ ਸਰ ਕੈਮਰਾ।
ਅੱਛਾ,
ਇਹ ਉਹ ਜਿਹੜਾ ਆਪਣਾ ਕੋਹੇ ਨੂਰ ਦਾ ਬੱਚਾ, ਉਹ ਇਹਦਾ ਜੀ।
ਹਾਂਜੀ ਹਾਂਜੀ। ਅੱਛਾ, ਉਹ ਇਹਦਾ ਬੱਚਾ ਉਹ।
ਹਾਂ, ਇਹਦਾ ਜੇ 10 ਦਿਨ ਹੋਏ ਜੀ ਸੂਈ ਨੂੰ, 16 ਕਿਲੋ ਦੁੱਧ ਤਿਆਰ ਕਰ ਗਈ ਆ, 18 ਕਿਲੋ ਪਲੱਸ ਜਾਂਦੀ ਹੈ ਜੀ।
ਠੀਕ ਹੈ। ਅੱਛਾ, ਹੁਣ ਇਸ ਟਾਈਮ 16 ਕਿਲੋ ਦੁੱਧ ਹੈਗਾ।
16 ਕਿਲੋ ਹੋ ਗਿਆ ਜੀ ਅਜੇ। ਆਹ ਬੱਚਾ ਵਿਖਾਇਆ ਹੀ ਆਪਾਂ ਜਿਹੜਾ ਰਿਜ਼ਲਟ ਆਇਆ ਆਪਣੇ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਇਹ ਕਿਹੜੇ ਮਾਲੀ ਦੀ ਸੀ ਇਹ?
ਇਹ ਮਾਲੀ ਵੀਰ ਜੀ ਇਦਾਂ ਹੀ ਉਦੋਂ ਟੀਕੇ ਟੂਕੇ ਭਰਾ ਤੇ ਪਹਿਲੀਆਂ ਚ ਖਿੱਚ ਖੁੱਚ ਕੇ ਬੜੀ ਮਿਹਨਤ ਕੀਤੀ ਹੈ ਜੀ।
ਹਾਂ,
ਹਾਂਜੀ, ਵੇਖਣ ਨੂੰ ਵੇਖੋ ਅੱਧੀ ਮੱਝ ਲੱਗਦੀ ਹੈ ਜੀ।
ਕਿੰਨਵਾਂ ਸੂਆ ਹੋਊਗਾ ਜੀ?
ਇਹ ਚੌਥੇ ਪੰਜਵੇਂ ਸੂਏ ਆ ਜੀ।
ਚੌਥੇ ਪੰਜਵੇਂ ਸੂਏ।
ਹਾਂਜੀ, ਇਹ ਪਹਿਲਾਂ ਵੀ 16 17 ਕਿਲੋ ਦੁੱਧ ਤੇ ਰਹੀ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹੁਣ 18 19 ਕਿਲੋ ਤੇ ਐਤਕੀ ਰਮਾਨ ਨਾਲ ਮਾਣੇ ਜੀ ਪੂਰਾ ਲੈ ਕੇ ਜਾਣ ਦਾ ਤੇ ਇਹਦੀ ਲਾਈਵ ਚੁਆਈ ਕਰਾਵਾਂਗੇ।
ਫਿਰ ਆਪਾਂ ਮੇਲੇ ਮੂਲੇ ਲਾਏ ਕਿਤੇ?
ਮੇਲੇ ਸਰ ਟਾਈਮ ਹੀ ਨਹੀਂ ਹੈਗਾ ਮੇਰੇ ਕੋਲ, ਕਪੈਨਾ ਉਧਰ ਲੱਗੇ ਲੁੱਗੇ ਰਹੇ, ਸਾਈਲੇਜ ਵਾਲੀ ਮਸ਼ੀਨ ਵੀ ਹੈਗੀ ਆ ਜੀ।
ਅੱਛਾ,
ਹਾਂਜੀ, ਉਧਰ ਕੰਮ ਕਰਨ ਲੱਗੇ ਰਹੀ ਤੇ ਟਾਈਮ ਨਹੀਂ ਜੀ ਮਿਲਦਾ।
ਆ ਫਿਰ ਤੁਹਾਡਾ ਸਿਸਟਮ ਬਹੁਤ ਤਕੜਾ ਨਾ ਜੀ।
ਹਾਂਜੀ, ਸਿਸਟਮ ਠੀਕ ਆ ਜੀ।
ਤੇ ਗਾਈਆਂ ਫਿਰ?
ਗਾਈਆਂ ਸਾਰੀਆਂ ਵੀ ਜਰਸੀ ਆ ਜ਼ਿਆਦਾ ਤਾਂ, ਇਹ HF ਜੀ।
ਠੀਕ ਹੈ, ਮਤਲਬ ਇਹ ਸਾਰੇ ਮਈਆਂ ਰਾਤ ਨੂੰ ਐਂ ਖੁੱਲੀਆਂ ਰਹਿੰਦੀਆਂ ਜੀ ਕਿ ਬੰਦ ਨੇ?
ਵੱਛੀਆਂ ਤਿਆਰ ਕਰਦੇ ਇਹ ਇੱਦਾਂ ਖੁੱਲੀਆਂ ਰਹਿੰਦੀਆਂ ਜੀ ਜ਼ਿਆਦਾ।
ਖੁੱਲੇ ਰੱਖਦੇ ਮੈਂ ਆ, ਬੜਾ ਬੜਾ ਫਰਕ ਪੈਂਦਾ ਖੁੱਲੇ ਨਾਲ ਹਨਾ।
ਹਾਂਜੀ, ਖੁੱਲੇ ਪਸ਼ੂ ਸਾਰੇ ਖੁੱਲੇ ਰਹਿੰਦੇ। ਖੁੱਲੇ ਦਾ ਸਰ ਇਹ ਆ ਕਿ ਜਦੋਂ ਮਰਜ਼ੀ ਪਾਣੀ ਪੀਣ ਆਪਦਾ, ਉਹ ਮੌਜ ਨਾਲ ਖਾਡਾ ਬਣਿਆ ਹੋਇਆ ਜੀ, ਖੁੱਲਾ ਆਜ਼ਾਦ ਰਹਿੰਦਾ ਜੀ।
ਹੂੰ ਹੂੰ ਹੂੰ
ਅੱਜ ਕੱਲ੍ਹ ਬੱਧਿਆਂ ਕਿੱਥੇ ਸੂਤਰ ਪੈਂਦਾ ਜੀ।
ਬਿਲਕੁਲ। ਤੇ ਬਾਈ ਜਿਹੜੇ ਤੁਸੀਂ ਫਿਰ ਇੰਨਾ ਦੁੱਧ ਲੈਂਦੇ, ਫਿਰ ਫੀਡ ਆਪ ਹੀ ਤਿਆਰ ਕਰਦੇ ਆ?
ਹਾਂਜੀ, ਫੀਡ ਸਰ ਜ਼ਿਆਦਾ ਤਾਂ ਕਾਰਗਲ ਹੀ ਵਰਤਦੇ ਜੀ। ਵੈਸੇ ਕੱਚਾ ਵੀ ਵਰਤ ਲੈਂਦੇ, ਫਿਰ ਉਹ ਉੱਲੀ ਉੱਲੀ ਦਾ ਪਾਉਣ ਲੱਗ ਪੈਂਦੇ ਚੱਕਰ, ਫਿਰ ਕਾਰਗਲ ਫੀਡ ਹੀ ਵਰਤਦੇ।
ਅੱਛਾ, ਕਾਰਗਲ ਹੀ ਪਾਉਂਦੇ ਆ। ਕਾਰਗਲ ਫਿਰ ਕਿਹੜੀ ਪਾਉਂਦੇ ਆ? 8000 ਹੀ?
ਹਾਂਜੀ, 10 8000 10,000 ਜੀ।
ਅੱਛਾ, ਇਹੀ ਪਾਉਂਦੇ ਜ਼ਿਆਦਾ।
ਹਾਂਜੀ, ਇਹੀ ਪਾਉਂਦੇ ਜੀ, 4000 ਪਾਲੀ ਦੀ ਜੀ।
ਨਹੀਂ ਨਹੀਂ, ਬਹੁਤ ਸੋਹਣੀਆਂ ਮਈਆਂ ਤੁਹਾਡੀਆਂ ਜੀ।
ਹਾਂਜੀ,
ਆਹ ਹੀ ਬਾਬਰਵਾਨ ਦੀ ਹੈ ਨਾ ਜੀ?
ਇਹ ਬਾਬਰ ਵਨ ਦੀ ਹੈ ਜੀ, ਇੱਕ ਵਾਰੀ ਫੇਰ ਵਿਖਾ ਦਿਓ।
ਹਾਂ, ਨਹੀਂ ਝੋਟੀ ਬਹੁਤ ਚੰਗੀ ਹੈ ਜੀ।
ਹਾਂਜੀ, ਇਹਦੀ ਧੀ ਆ ਜੀ ਇਸ ਮਾਈ ਦੀ, ਇਹਦੀ ਧੀ ਆ ਜੀ ਇਹ ਬਾਬਰ ਵਨ ਵਾਲੀ।
ਹਾਂਜੀ। ਅੱਛਾ, ਇਹਦੀ ਧੀ ਹੈ ਨਾ।
ਹਾਂਜੀ, ਉੱਥੋਂ ਸਿੱਧੀ ਕ੍ਰਾਸ ਕਰਾ ਕੇ ਲਿਆਏ ਡਾਇਰੈਕਟ।
ਠੀਕ, ਇਹ ਫਿਰ ਤੁਸੀਂ ਡਾਇਰੈਕਟ ਅੱਛਾ ਕ੍ਰੋਸ ਕਰਾ ਕੇ ਲਿਆਂਦੇ ਜੀ।
ਹਾਂਜੀ ਸਰ, ਉੱਥੋਂ ਡਾਇਰੈਕਟ ਕ੍ਰਾਸ ਕਰਾ ਕੇ ਲਿਆਏ ਜੀ।
ਠੀਕ। ਨਹੀਂ ਝੋਟੀ ਬਹੁਤ ਸੋਹਣੀ ਹੈ ਜੀ।
ਸਾਰੀਆਂ ਜੀ ਮੱਝਾਂ ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਚੱਕਰ ਹੀ ਨਹੀਂ ਹੈਗਾ, ਠੰਡੀਆਂ ਸੀਲਾਂ ਆਪਣੀਆਂ ਮੱਝਾਂ।
ਬਿਲਕੁਲ ਬਿਲਕੁਲ, ਇਹੀ ਤਾਂ ਭਾਈ ਖਾਸ ਇਹ ਨੀਲੀ ਸੀ।
ਹਾਂਜੀ
ਚਲੋ ਨਹੀਂ, ਬਹੁਤ ਸੋਹਣਾ ਲੱਗਿਆ ਬਾਈ ਜੀ।
ਹਾਂਜੀ ਹਾਂਜੀ
ਬਾਕੀ ਚਲੋ ਜਿਹੜੀ ਝੋਟੀਆਂ ਲੈਣੀਆਂ ਉਹ ਇੱਥੇ ਆਉਣ ਵਾਲਾ ਚੈੱਕ ਕਰਕੇ ਲੈ ਕੇ ਜਾਣਾ ਜੀ।
ਹਾਂ, ਉਹ ਚੈੱਕ ਕਰਕੇ ਆਪਦੀਆਂ ਤਸੱਲੀ ਕਰਕੇ ਲੈ ਜਾਣ। ਉਹ ਤਾਂ ਝੋਟਾ ਵੀ ਆਪਾਂ ਤਾਂ ਸੇਲ ਕਰਦੇ ਜੀ, ਮੇਰੇ ਕੋਲ ਆਹ ਕੱਟਾ ਤਿਆਰ ਹੋ ਚੱਲਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਇੰਨੇ ਮਾਲੀ ਵੀ, ਮਾਲੀ ਤਾਂ ਦੇ ਘਰ ਦੇ ਵਿੱਚ ਇੱਕ ਹੀ ਹੋਣਾ ਵਾਧੂ ਆ ਜੀ।
ਬਿਲਕੁਲ ਜੀ, ਭਲਵਾਨ ਵੇਖ ਕੇ।
ਭਲਵਾਨ ਵੀ ਇੱਕ ਹੀ ਪਲਦਾ ਜੀ ਘਰ ਦੇ ਵਿੱਚ, ਘਰ ਦੇ ਵਿੱਚ ਜੀ।
ਬਿਲਕੁਲ ਬਾਈ ਜੀ, ਬਿਲਕੁਲ। ਚਲੋ ਨੰਬਰ ਬੋਲੋ ਜੀ ਆਪਣਾ, ਐਡਰੈਸ ਬੋਲ ਦਿਓ।
ਹਾਂਜੀ, 88153 ਜੀ, 87600 ਜੀ।
ਹਾਂਜੀ, ਠੀਕ ਹੈ
ਪਿੰਡ ਮੇਰਾ ਕੀਮੇ ਵਾਲਾ ਜੀ, ਮੱਲਾ ਵਾਲੇ ਦੇ ਨੇੜੇ ਆ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ। ਇਹ ਕਿਹੜੇ ਰੋਡ ਤੇ ਰਹਿ ਗਏ ਜੀ?
ਇਹ ਮੱਲਾ ਵਾਲੇ ਮਖੂ ਰੋਡ ਤੇ ਪੈ ਜਾਂਦਾ ਜੀ।
ਅੱਛਾ,
ਇਹ ਜੀਰਾ ਪੈਂਦਾ ਜੀ 16 ਕਿਲੋਮੀਟਰ, ਮੱਲਾ ਵਾਲਾ 10 ਪੈਂਦਾ ਜੀ ਤੇ ਮਖੂ 12 ਕਿਲੋਮੀਟਰ ਪੈਂਦਾ ਜੀ, ਸੈਂਟਰ 'ਚ ਆ ਜੀ।
ਹਾਂਜੀ, ਚਲੋ ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।